ਹਜੇ ਤਾਂ ਸਕੈਂਡਲਾਂ ਦਾ ਸ਼ੁਰੂਆਤ ਹੋਇਆ ਹੈ। ਜਿਸ ਦਿਨ ਇਹ ਸਰਕਾਰ ਦਸਾਂ ਮਹੀਨਾ ਬਾਅਦ ਇਹ ਸਰਕਾਰ ਲੋਕੀ ਚ ਰਵਾਨਾ ਕਰ ਦੇਣਗੇ ਦਸ ਬਾਰਾਂ, ਉਹਦੇ ਬਾਅਦ ਦੇਖੋ ਕਿੰਨੇ ਵੱਡੇ ਸਕੈਂਡਲ ਨਿਕਲਣਗੇ। ਅੱਜ ਜੋ ਜ਼ੋਰ ਜ਼ਬਰ ਦੇ ਨਾਲ ਡਰਾ ਧਮਕਾ ਕੇ ਪੱਤਰਕਾਰਾਂ ਨੂੰ ਵੀ ਦਬਾਉਣ ਦੀ ਕੋਸ਼ਿਸ਼ ਕਰੇ, ਜਿਨ੍ਹਾਂ ਦਾ ਹੱਕ ਹੁੰਦਾ ਹੈ ਕਿ ਤੁਸੀਂ ਸਰਕਾਰ ਤੋਂ ਸਵਾਲ ਪੁੱਛੋ, ਕਦੇ ਵਿਰੋਧੀਆਂ ਨੂੰ ਦਬਾ ਕੇ, ਕਦੇ ਵਿਰੋਧੀਆਂ ਦੇ ਉੱਤੇ ਜੋ ਮੂੰਹ ਖੋਲਦਾ ਉਹਦੇ ਉੱਤੇ ਪਰਚੇ ਕਰਕੇ। ਅੱਜ ਆਪਾਂ ਦੇਖ ਲਈਏ, ਕਾਂਗਰਸ ਦਾ ਪ੍ਰਧਾਨ ਵੀ ਉਹ ਮੂੰਹ ਖੋਲਣ ਜੋਗਾ ਵੀ ਨਹੀਂ ਹੈਗਾ, ਕਿਉਂਕਿ ਫਾਈਲ ਉਹਦੀ ਵੀ ਪਈ ਹੈ। ਲੇਕਿਨ ਪੱਤਰਕਾਰ ਜਿਨ੍ਹਾਂ ਦਾ ਕੰਮ ਹੁੰਦਾ ਹੈ ਕਿ ਜਿਹੜੀ ਲੁੱਟਾਂ ਹੋ ਰਹੀਆਂ ਨੇ, ਜਿਹੜੇ ਲੋਕਾਂ ਦੇ ਮੁੱਦੇ ਨੇ, ਉਹਨਾਂ ਦੇ ਬਾਰੇ ਗੱਲ ਕਰੀਏ, ਤੇ ਹੁਣ ਉਹਨਾਂ ਨੂੰ ਵੀ ਡਰਾ ਧਮਕਾ ਕੇ ਉਹਨਾਂ ਦੇ ਉੱਤੇ ਵੀ ਪਰਚੇ। ਸੋ ਹਰ ਪੱਖੇ ਜਿਹੜੀ ਇਹ ਸਰਕਾਰ ਫੇਲ ਹੈਗੀ, ਇਹ ਇਸ ਚੀਜ਼ ਦਾ ਸਬੂਤ ਹੈ ਕਿ ਲੋਕਾਂ ਨੂੰ ਜਵਾਬ ਨਹੀਂ ਦੇ ਸਕਦੀ, ਪੱਤਰਕਾਰਾਂ ਨੂੰ ਜਵਾਬ ਨਹੀਂ ਦੇ ਸਕਦੀ, ਜਿਹਦੇ ਕਰਕੇ ਉਹਨਾਂ ਨੂੰ ਡਰਾ ਕੇ ਉਹਨਾਂ ਦਾ ਮੂੰਹ ਬੰਦ ਕਰਾਉਣ ਦੀ ਕੋਸ਼ਿਸ਼ ਕਰ ਰਹੀ ਹੈ।
ਆਉਂਦੇ ਦਿਨਾਂ 'ਚ ਅਕਾਲੀ ਦਲ ਦਾ ਕੀ ਰੋਲ ਰਹੂਗਾ ਜੀ?
ਅਕਾਲੀ ਦਲ ਡਟ ਕੇ ਉਹਨਾਂ ਪੱਤਰਕਾਰਾਂ ਦੇ ਨਾਲ ਖੜਿਆ ਹੈ। ਇਹ ਜੇ ਕਾਨੂੰਨ ਵਿਵਸਥਾ ਦੇ ਨਾਲ ਪੰਜਾਬ ਜਿਸ ਹਾਲਾਤ 'ਚ ਪਹੁੰਚ ਗਿਆ, ਜਿਸ ਸ਼੍ਰੋਮਣੀ ਅਕਾਲੀ ਦਲ ਨੇ ਭਾਈਚਾਰਕ ਸਾਂਝ ਨੂੰ, ਅਮਨ ਸ਼ਾਂਤੀ ਨੂੰ ਬਰਕਰਾਰ ਰੱਖ ਕੇ ਪੰਜਾਬ ਨੂੰ ਵਿਕਾਸ ਦੀ ਲੀਹਾਂ 'ਚ ਲਿਜਾਣ ਵਾਸਤੇ ਦਿਨ ਰਾਤ ਬਾਦਲ ਸਾਹਿਬ ਨੇ ਸਾਰੀ ਉਮਰ ਲਗਾਤੀ, ਅੱਜ ਉਹ ਕਾਨੂੰਨ ਦੀ ਇਹੋ ਜਿਹੀ ਧੱਜੀਆਂ ਉਡਾ ਕੇ ਲੋਕਾਂ ਦੇ ਹਾਲਾਤ ਜਿਹੜੇ ਪੈਦਾ ਕਰਦੇ ਕਿ ਬੱਚੇ ਛੱਡ ਛੱਡ ਪੰਜਾਬ ਬਾਹਰ ਜਾ ਰਹੇ, ਇੰਡਸਟਰੀ ਪੰਜਾਬ ਨੂੰ ਛੱਡ ਕੇ ਬਾਹਰ ਜਾ ਰਹੀ ਹੈ ਤੇ ਗੈਂਗਸਟਰਾਂ ਦਾ ਰਾਜ ਹੈ, ਇਹਦੇ ਖਿਲਾਫ ਅਕਾਲੀ ਦਲ ਡਟ ਕੇ ਲੜੂਗੀ। ਤੇ ਜੇ ਲੋਕਾਂ ਨੇ ਮੌਕਾ ਦਿੱਤਾ, ਇਸ ਕਾਨੂੰਨ ਵਿਵਸਥਾ ਨੂੰ ਸਹੀ ਕਰਕੇ ਇੱਕ ਵਾਰ ਫੇਰ ਪੰਜਾਬ ਨੂੰ ਅਮਨ ਸ਼ਾਂਤੀ ਭਾਈਚਾਰਕ ਸਾਂਝ ਵੱਲ ਲੈ ਕੇ। ਦੇਖੋ, ਜਿੱਥੇ ਕਾਨੂੰਨ ਵਿਵਸਥਾ ਦੀ ਗੱਲ ਹੈ, ਮੁੱਖ ਮੰਤਰੀ ਹੋਏ ਜਾਂ ਮੁੱਖ ਮੰਤਰੀ ਹੋਮ ਮਿਨਿਸਟਰ ਹੋਣ ਦੇ ਨਾਤੇ ਕਾਨੂੰਨ ਵਿਵਸਥਾ ਜਿਹੜੇ ਥੱਲੇ ਆਉਂਦੀ ਹੈ, ਐਜ਼ ਮੁੱਖ ਮੰਤਰੀ ਵੀ ਜਮਾ ਫੇਲ ਹੈ ਤੇ ਕਾਨੂੰਨ ਵਿਵਸਥਾ ਐਜ਼ ਹੋਮ ਮਿਨਿਸਟਰ ਦੀ ਤਾਂ ਇਹੋ ਜਿਹੀ ਧੱਜੀਆਂ ਉਡਾ ਕੇ ਕਿ ਕਿਸੇ ਨੇ ਕਦੇ ਦੇਖਿਆ ਹੀ ਨਹੀਂ ਕਿ ਰੋਜ਼ ਪੰਜਾਬ ਦੇ ਉੱਤੇ ਜਿਹੋ ਜਿਹੇ ਕਤਲ ਹੋ ਰਹੇ ਨੇ, ਜਿਹੋ ਜਿਹੇ ਧੱਕੇ ਹੋ ਰਹੇ ਨੇ, ਜਿਹੋ ਜਿਹੀ ਲੁੱਟਾਂ ਖੋਹਾਂ ਫਿਰੌਤੀਆਂ, ਜਿਹੜਾ ਕੁਝ ਪੰਜਾਬ 'ਚ ਦੇਖਣ ਨੂੰ ਮਿਲਿਆ ਹੈ। ਜਿਸ ਦਿਨ ਤੋਂ ਇਹ ਸਰਕਾਰ ਆਈ, ਸਿੱਧੂ ਮੂਸੇਵਾਲਾ ਦਾ ਕਤਲ, ਦੁਨੀਆ ਭਰ 'ਚ ਜਿਹਨੇ ਪੰਜਾਬ ਦਾ ਨਾਂ ਰੌਸ਼ਨ ਕੀਤਾ ਸੀ, ਉਹਦੇ ਅੱਜ ਤਾਈਂ ਦਰ ਦਰ ਠੋਕਰਾਂ ਖਾਂਦੇ ਉਹਨਾਂ ਦੇ ਪਰਿਵਾਰ ਫਿਰਦਾ ਹੈ ਕਿ ਉਹਨਾਂ ਨੂੰ ਇਨਸਾਫ ਮਿਲ ਜਾਏ। ਕਬੱਡੀ ਦਾ ਪਲੇਅਰ, ਜਾਂ ਫਿਰ ਉਹਦੇ ਬਾਅਦ ਆਪਾਂ ਦੇਖਾ ਕਿ ਰਾਕੇਟ ਲਾਂਚਰ ਦੇ ਨਾਲ ਕਿਵੇਂ ਇੰਟੈਲੀਜੈਂਸ ਦੇ ਦਫ਼ਤਰ ਵਿੱਚ ਗ੍ਰਨੇਡ ਦੇ ਨਾਲ ਇਹੋ ਜਿਹੇ ਰਾਕੇਟ ਜਿਹੜਾ ਫੌਜਾਂ ਦੇ ਕੋਲ ਹੁੰਦਾ ਹੈ, ਪਤਾ ਨਹੀਂ ਕਿੰਨੇ ਸੈਂਕੜੋਂ ਆਪਣੇ ਪੁਲਿਸ ਸਟੇਸ਼ਨ 'ਚ ਗ੍ਰਨੇਡ ਦੇ ਅਟੈਕ। ਹੁਣ ਕੱਲ ਅੰਮ੍ਰਿਤਸਰ ਸੇ ਜਿੱਥੇ ਇੱਕ ਵਿਆਹ ਦੇ ਵਿੱਚ ਐਮਐਲਏ ਦੇ ਮੌਜੂਦਗੀ ਵਿੱਚ, ਪੁਲਿਸ ਦੀ ਮੌਜੂਦਗੀ ਵਿੱਚ ਇੱਕ ਆਮ ਆਦਮੀ ਦੇ ਸਰਪੰਚ ਨੂੰ ਗੋਲੀਆਂ ਨਾਲ ਉਡਾਤਾ। ਉਸ ਤੋਂ ਇੱਕ ਦਿਨ ਪਹਿਲੇ ਮੋਗੇ 'ਚ ਇੱਕ ਨੌਜਵਾਨ ਦੇ ਦਿਨ ਦਿਹਾੜੇ ਕਤਲ, ਉਸ ਤੋਂ ਇੱਕ ਦਿਨ ਪਹਿਲੇ ਇੱਕ ਬੀਬੀ ਨੂੰ ਉਹਦਾ ਦਿਨ ਦਿਹਾੜੇ ਕਤਲ। ਮਤਲਬ ਰੋਜ਼ ਦੀ ਰੋਜ਼ ਇਹੋ ਜਿਹੀ ਵਾਰਦਾਤਾਂ। ਕਿਤੇ ਆਪਾਂ ਨੂੰ ਸੁਣਨ ਨੂੰ ਮਿਲਦਾ ਹੈ ਕਿ ਕੋਈ ਗੈਂਗਸਟਰ ਮਾਰਿਆ ਗਿਆ, ਕਿ ਕੋਈ ਮਾਰਨ ਵਾਲੇ ਨੂੰ ਫੜ ਕੇ ਪੁਲਿਸ ਨੇ ਅੰਦਰ ਕੀਤਾ। ਬਸ ਆਹੀ ਆਪਾਂ ਇੱਥੇ ਬਠਿੰਡੇ 'ਚ ਖੜੇ ਹਾਂ, ਮੇਲਾ ਰਾਮ ਜੀ ਜਿਹੜੇ ਪ੍ਰਧਾਨ ਸੀਗੇ, ਦੁਕਾਨ ਤੇ ਬਾਹਰ ਬੈਠੇ, ਉਹਨਾਂ ਨੂੰ ਦਿਨ ਦਿਹਾੜੇ ਮਾਰਤਾ। ਉਹ ਵੈਲਫੇਅਰ ਵਾਲੇ ਫਿਰੋਜ਼ਪੁਰ 'ਚ ਇੰਨੇ ਨਾਮੀ ਦੁਕਾਨਦਾਰ, ਉਹਨਾਂ ਨਾ ਕੋਈ ਦੁਕਾਨਦਾਰ ਨਾ ਕੋਈ ਵਪਾਰੀ।
ਨਾ ਕੋਈ ਆਮ ਇਨਸਾਨ ਪੰਜਾਬ 'ਚ ਕੋਈ ਸੁਰੱਖਿਅਤ ਨਹੀਂ ਹੈ। ਲੇਕਿਨ ਮੁੱਖ ਮੰਤਰੀ ਤੇ ਆਮ ਆਦਮੀ ਸਰਕਾਰ ਬੇਪਰਵਾਹ ਹੈ। ਉਹ ਕਰਜ਼ੇ ਦੇ ਉੱਤੇ ਕਰਜ਼ੇ ਲੈ ਕੇ ਬਸ ਪੈਸੇ ਕਮਾਉਣ 'ਚ ਲੱਗੀ ਹੋਈ ਹੈ ਕਿ ਪੰਜਾਬ ਦੀ ਹਰ ਜਾਇਦਾਦ ਨੂੰ ਵੇਚ ਕੇ ਪੈਸੇ ਕਮਾ ਲਈਏ। ਕੇਜਰੀਵਾਲ ਤੇ ਉਹਨਾਂ ਦੀ ਗੈਂਗ ਦੀ ਜਿਹੜੀ ਲੁੱਟ ਚੱਲ ਰਹੀ ਹੈ, ਇੱਕ ਪਾਸੇ ਗੈਂਗਸਟਰ ਲੁੱਟੀ ਜਾ ਰਹੇ ਨੇ, ਇੱਕ ਪਾਸੇ ਸਰਕਾਰ ਪੰਜਾਬ ਦੇ ਹੱਕਾਂ ਨੂੰ ਲੁੱਟੀ ਜਾ ਰਹੀ ਹੈ, ਤੇ ਪੰਜਾਬੀ ਕਿੱਥੇ ਜਾਣ?
ਬੀਬਾ ਜੀ, ਇੱਕ ਜਿਹੜੇ ਸਕੈਂਡਲ ਹੋ ਰਹੇ ਨੇ, ਜਿਵੇਂ ਇੱਥੇ ਮੈਡੀਕਲ ਦਾ ਸਕੈਂਡਲ ਹੋਇਆ, ਜੇ ਕੋਈ ਪੱਤਰਕਾਰ ਉਜਾਗਰ ਕਰਦਾ ਉਹ ਤੇ ਪਰਚਾ ਦੇ ਦਿਓ, ਜੇ ਕੋਈ ਪੱਤਰਕਾਰ ਇਹਨਾਂ ਦੀਆਂ ਅੰਦਰਲੀਆਂ ਗੱਲਾਂ ਕੱਢਦਾ ਉਹ ਤੇ ਪਰਚਾ ਦੇ ਦਿਓ। ਸਕੈਂਡਲਾਂ ਦੀ ਸਰਕਾਰ ਬਣੀ ਹੋਈ, ਇਹਦੇ ਬਾਰੇ?
ਅਜੇ ਤਾਂ ਸਕੈਂਡਲਾਂ ਦਾ ਸ਼ੁਰੂਆਤ ਹੋਇਆ ਹੈ। ਜਿਸ ਦਿਨ ਇਹ ਸਰਕਾਰ ਦਸਾਂ ਮਹੀਨਾ ਬਾਅਦ ਇਹ ਸਰਕਾਰ ਲੋਕੀ ਚ ਰਵਾਨਾ ਕਰ ਦੇਣਗੇ ਦਸ ਬਾਰਾਂ, ਉਹਦੇ ਬਾਅਦ ਦੇਖੋ ਕਿੰਨੇ ਵੱਡੇ ਸਕੈਂਡਲ ਨਿਕਲਣਗੇ। ਅੱਜ ਜੋ ਜ਼ੋਰ ਜ਼ਬਰ ਦੇ ਨਾਲ ਡਰਾ ਧਮਕਾ ਕੇ ਪੱਤਰਕਾਰਾਂ ਨੂੰ ਵੀ ਦਬਾਉਣ ਦੀ ਕੋਸ਼ਿਸ਼ ਕਰੇ, ਜਿਨ੍ਹਾਂ ਦਾ ਹੱਕ ਹੁੰਦਾ ਹੈ ਕਿ ਤੁਸੀਂ ਸਰਕਾਰ ਤੋਂ ਸਵਾਲ ਪੁੱਛੋ, ਕਦੇ ਵਿਰੋਧੀਆਂ ਨੂੰ ਦਬਾ ਕੇ, ਕਦੇ ਵਿਰੋਧੀਆਂ ਦੇ ਉੱਤੇ ਜੋ ਮੂੰਹ ਖੋਲਦਾ ਉਹਦੇ ਉੱਤੇ ਪਰਚੇ ਕਰਕੇ। ਅੱਜ ਆਪਾਂ ਦੇਖ ਲਈਏ, ਕਾਂਗਰਸ ਦਾ ਪ੍ਰਧਾਨ ਵੀ ਉਹ ਮੂੰਹ ਖੋਲਣ ਜੋਗਾ ਵੀ ਨਹੀਂ ਹੈਗਾ, ਕਿਉਂਕਿ ਫਾਈਲ ਉਹਦੀ ਵੀ ਪਈ ਹੈ। ਲੇਕਿਨ ਪੱਤਰਕਾਰ ਜਿਨ੍ਹਾਂ ਦਾ ਕੰਮ ਹੁੰਦਾ ਹੈ ਕਿ ਜਿਹੜੀ ਲੁੱਟਾਂ ਹੋ ਰਹੀਆਂ ਨੇ, ਜਿਹੜੇ ਲੋਕਾਂ ਦੇ ਮੁੱਦੇ ਨੇ, ਉਹਨਾਂ ਦੇ ਬਾਰੇ ਗੱਲ ਕਰੀਏ, ਤੇ ਹੁਣ ਉਹਨਾਂ ਨੂੰ ਵੀ ਡਰਾ ਧਮਕਾ ਕੇ ਉਹਨਾਂ ਦੇ ਉੱਤੇ ਵੀ ਪਰਚੇ। ਸੋ ਹਰ ਪੱਖੇ ਜਿਹੜੀ ਇਹ ਸਰਕਾਰ ਫੇਲ ਹੈਗੀ, ਇਹ ਇਸ ਚੀਜ਼ ਦਾ ਸਬੂਤ ਹੈ ਕਿ ਲੋਕਾਂ ਨੂੰ ਜਵਾਬ ਨਹੀਂ ਦੇ ਸਕਦੀ, ਪੱਤਰਕਾਰਾਂ ਨੂੰ ਜਵਾਬ ਨਹੀਂ ਦੇ ਸਕਦੀ, ਜਿਹਦੇ ਕਰਕੇ ਉਹਨਾਂ ਨੂੰ ਡਰਾ ਕੇ ਉਹਨਾਂ ਦਾ ਮੂੰਹ ਬੰਦ ਕਰਾਉਣ ਦੀ ਕੋਸ਼ਿਸ਼ ਕਰ ਰਹੀ ਹੈ।
ਆਉਂਦੇ ਦਿਨਾਂ 'ਚ ਅਕਾਲੀ ਦਲ ਦਾ ਕੀ ਰੋਲ ਰਹੂਗਾ ਜੀ?
ਅਕਾਲੀ ਦਲ ਡਟ ਕੇ ਉਹਨਾਂ ਪੱਤਰਕਾਰਾਂ ਦੇ ਨਾਲ ਖੜਿਆ ਹੈ। ਇਹ ਜੇ ਕਾਨੂੰਨ ਵਿਵਸਥਾ ਦੇ ਨਾਲ ਪੰਜਾਬ ਜਿਸ ਹਾਲਾਤ 'ਚ ਪਹੁੰਚ ਗਿਆ, ਜਿਸ ਸ਼੍ਰੋਮਣੀ ਅਕਾਲੀ ਦਲ ਨੇ ਭਾਈਚਾਰਕ ਸਾਂਝ ਨੂੰ, ਅਮਨ ਸ਼ਾਂਤੀ ਨੂੰ ਬਰਕਰਾਰ ਰੱਖ ਕੇ ਪੰਜਾਬ ਨੂੰ ਵਿਕਾਸ ਦੀ ਲੀਹਾਂ 'ਚ ਲਿਜਾਣ ਵਾਸਤੇ ਦਿਨ ਰਾਤ ਬਾਦਲ ਸਾਹਿਬ ਨੇ ਸਾਰੀ ਉਮਰ ਲਗਾਤੀ, ਅੱਜ ਉਹ ਕਾਨੂੰਨ ਦੀ ਇਹੋ ਜਿਹੀ ਧੱਜੀਆਂ ਉਡਾ ਕੇ ਲੋਕਾਂ ਦੇ ਹਾਲਾਤ ਜਿਹੜੇ ਪੈਦਾ ਕਰਦੇ ਕਿ ਬੱਚੇ ਛੱਡ ਛੱਡ ਪੰਜਾਬ ਬਾਹਰ ਜਾ ਰਹੇ, ਇੰਡਸਟਰੀ ਪੰਜਾਬ ਨੂੰ ਛੱਡ ਕੇ ਬਾਹਰ ਜਾ ਰਹੀ ਹੈ ਤੇ ਗੈਂਗਸਟਰਾਂ ਦਾ ਰਾਜ ਹੈ, ਇਹਦੇ ਖਿਲਾਫ ਅਕਾਲੀ ਦਲ ਡਟ ਕੇ ਲੜੂਗੀ। ਤੇ ਜੇ ਲੋਕਾਂ ਨੇ ਮੌਕਾ ਦਿੱਤਾ, ਇਸ ਕਾਨੂੰਨ ਵਿਵਸਥਾ ਨੂੰ ਸਹੀ ਕਰਕੇ ਇੱਕ ਵਾਰ ਫੇਰ ਪੰਜਾਬ ਨੂੰ ਅਮਨ ਸ਼ਾਂਤੀ, ਭਾਈਚਾਰਕ ਸਾਂਝ ਵੱਲ ਲੈ ਕੇ ਜਾਊਗੀ।
ਬਾਈ, ਬਾਈ, thank you.